ਹੋਇਆ ਹੈ। ਅੱਜ ਕਾਲੇ ਬੱਦਲ, ਤੇਜ਼ ਹਵਾਵਾਂ ਦੇ ਨਾਲ ਨਾਲ ਭਾਰੀ ਬਰਸਾਤ ਹੋਣ ਦੇ ਨਾਲ ਲੋਕਾਂ ਨੂੰ ਖੁਸ਼ ਕਰਨ ਦਿੱਤਾ ਹੈ, ਜਿਵੇਂ ਕਿ ਕਹਿ ਸਕਦੇ ਹਾਂ ਕਿ ਰਾਹਤ ਥੋੜੀ ਮਿਲੀ ਹੈ। ਗਰਮੀ ਅਤੇ ਹੁਮਸ ਹੋਣ ਵਾਲੇ ਹੋਣ ਦੇ ਨਾਲ ਜਿਹੜਾ ਦੁਕਾਨਦਾਰਾਂ ਨੂੰ ਵੀ ਕੰਮ ਕਰਨ ਦੇ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਆ ਰਹੀ ਸੀ। ਅੱਜ ਦੀ ਬਰਸਾਤ ਨੇ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਦਵਾਈ ਹੈ। ਦੁਕਾਨਦਾਰਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਲੋਕ ਜਿਹੜੇ ਨੇ ਜ਼ਿਆਦਾਤਰ ਬਾਹਰ ਨਹੀਂ ਨਿਕਲ ਰਹੇ ਸੀ ਤੇ ਉਹਨਾਂ ਦੇ ਵੱਲੋਂ ਖਰੀਦਦਾਰੀ ਘੱਟ ਕੀਤੀ ਜਾ ਰਹੀ ਸੀ, ਜਿਸ ਕਰਕੇ ਦੁਕਾਨਦਾਰਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਦੁਕਾਨਦਾਰਾਂ ਨੂੰ ਕੰਮ ਕਰਨ ਦੇ ਵਿੱਚ ਜਿਹੜੀ ਇਹ ਭਾਰੀ ਦਿੱਕਤ ਆ ਰਹੀ ਸੀ ਸਵੇਰ ਤੋਂ ਕੱਲ ਅੱਜ ਵੀ, ਲੇਕਿਨ ਇੱਕ ਪਾਸੇ ਜਿੱਥੇ ਥੋੜੀ ਬਹੁਤ ਰਾਹਤ ਤਾਂ ਮਿਲੀ ਹੈ, ਪਰ ਦੂਜੇ ਪਾਸੇ ਦੁਕਾਨਦਾਰਾਂ ਨੂੰ ਇਹ ਵੀ ਜਿਹੜਾ ਹੈ ਨੁਕਸਾਨ ਹੋਇਆ, ਕਿਉਂਕਿ ਮੀਂਹ ਦੇ ਕਰਕੇ ਲੋਕ ਜਿਹੜੇ ਨੇ ਆਪਣੇ ਘਰੋਂ ਬਾਹਰ ਨਹੀਂ ਨਿਕਲ ਰਹੇ। ਤੇ ਇੱਕ ਪਾਸੇ ਜਿੱਥੇ ਰਾਹਤ ਹੈ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਪਾਣੀ ਜਮ੍ਹਾਂ ਹੋਣ ਦੇ ਕਰਕੇ ਤੇ ਹੋਰ ਵੀ ਜਿਹੜੀਆਂ ਛੋਟੀ ਛੋਟੀ ਸਮੱਸਿਆਵਾਂ ਨੇ ਉਸ ਦੇ ਕਰਕੇ ਲੋਕਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ।
ਗਰਮੀ ਤਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਬਹੁਤ ਜ਼ਿਆਦਾ ਸੀ, ਪਰ ਜਿਹੜਾ ਅੱਜ ਮੀਂਹ ਪਿਆ ਇਹਨੇ ਥੋੜੀ ਰਾਹਤ ਦੇ ਦਿੱਤੀ ਗਰਮੀ ਤੋਂ ਤੇ ਬਹੁਤ ਸੋਹਣਾ ਲੱਗ ਰਿਹਾ ਜੀ।
ਮਤਲਬ ਕਿ ਜੇ ਗਰਮੀ ਪੈਂਦੀ, ਤੁਹਾਡਾ ਕੰਮ ਕਾਜ ਹੁੰਦਾ ਕਿ ਕਿਸ ਤਰ੍ਹਾਂ ਫਿਰ?
ਕੰਮਕਾਰ ਹੁੰਦਾ ਆ, ਪ- ਪਰ ਇਹ ਆ ਵੀ ਥੋੜਾ ਕੁ ਪਸੀਨਾ ਜ਼ਿਆਦਾ ਆਉਂਦਾ ਆ, ਗਰਮੀ ਜ਼ਿਆਦਾ, ਥਕਾਨ ਜ਼ਿਆਦਾ ਲਿਆਉਂਦੀ, ਇਸ ਕਰਕੇ ਥੋੜਾ ਘਟ ਜਾਂਦਾ।
ਤਾਂ ਹੁਣ ਮੌਸਮ ਕਿਸ ਤਰ੍ਹਾਂ ਲੱਗਾ?
ਹੁਣ ਬਹੁਤ ਵਧੀਆ ਜੀ।
ਖੁਸ਼ ਹੋ?
ਬਹੁਤ ਜੀ, ਮਾ- ਪਰਮਾਤਮਾ ਨੇ ਪੂਰਾ ਖੁਸ਼ ਕੀਤਾ ਜੀ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਜੀ ਵਰਿੰਦਰ ਸਿੰਘ।
ਕੀ ਕੰਮ ਕਰਦੇ?
ਜੀ ਮੈਂ ਇਲੈਕਟ੍ਰੀਸ਼ੀਅਨ ਹਾਂ ਜੀ ਗੱਡੀਆਂ ਦਾ।
ਅਹ ਤੇ ਕੀ ਗੱਲਬਾਤ ਹੈ, ਜਿਸ ਤਰ੍ਹਾਂ ਕਿ ਗਰਮੀ ਤੇ ਆ ਹੁਣ ਮੌਸਮ, ਕੀ ਕਹਿਣਾ ਚਾਹੁੰਦੇ ਹੋ?
ਗਰਮੀ ਬਹੁਤ ਜ਼ਿਆਦਾ ਸੀ, ਹੁੰਮਸ ਬਹੁਤ ਜ਼ਿਆਦਾ ਸੀ, ਕੰਮ ਵੀ ਨਹੀਂ ਹੋ ਰਿਹਾ, ਗੱਡੀਆਂ ਵੀ ਉੱਤੋਂ ਗਰਮ ਬਹੁਤ ਜ਼ਿਆਦੀਆਂ ਸੀ। ਆ ਚਲੋ ਬਾਰਿਸ਼ ਅੱਜ ਹੋ ਰਹੀ ਹੈ, ਮੌਸਮ ਠੰਡਾ ਹੋ ਗਿਆ, ਕੁਛ ਸਕੂਨ ਮਿਲਿਆ ਏ, ਕਾਫੀ ਜ਼ਿਆਦਾ ਸਕੂਨ ਮਿਲ ਗਿਆ ਜੀ। ਹੁਣ ਕੰਮ ਕਰਨ ਦੇ ਚ ਵੀ ਮਜ਼ਾ ਆਏਗਾ ਜੀ। ਹੁੰਮਸ ਜ਼ਿਆਦਾ ਹੁੰਦੀ ਹੈ ਜੀ, ਬਹੁਤ ਜ਼ਿਆਦਾ ਹੁੰਮਸ ਹੋ ਜਾਂਦੀ ਹੈ। ਗਰਮੀ ਤੇ ਚਲੋ ਜਿਹੜੀ ਹੈਗੀ ਹੈ, ਪਰ ਹੁੰਮਸ ਬਹੁਤ ਜ਼ਿਆਦਾ ਹੋ ਜਾਂਦੀ ਆ।
ਤਾਂ ਹੁਣ ਮਸਲਾ ਕੀ ਆਪਣਾ ਕੱਪੜੇ ਵਗੈਰਾ ਕੀ ਜੁੜ ਜਾਂਦੇ, ਕੀ ਹੁੰਦਾ?
ਹੁੰਮਸ ਨਾਲ ਜਿਸ ਤਰ੍ਹਾਂ ਇਨਫੈਕਸ਼ਨ ਵਗੈਰਾ ਹੋ ਜਾਂਦੀ ਆ, ਸਾਡਾ ਕੰਮ ਤੇਜ਼ਾਬੀ ਆ, ਉਹਦੇ ਕਰਕੇ ਇਨਫੈਕਸ਼ਨ ਬਹੁਤ ਜ਼ਿਆਦਾ ਹੁੰਦੀ ਆ ਜੀ ਸਾਨੂੰ। ਉਹਦੇ ਕਰਕੇ ਮਿੰਟ ਮਿੰਟ ਬਾਅਦ ਸਾਨੂੰ ਬਹੁਤ ਜ਼ਿਆਦਾ ਹਵਾ ਦੀ ਲੋੜ ਹੈ ਤੇ ਹੁੰਮਸ ਬਹੁਤ ਜ਼ਿਆਦਾ ਖਰਾਬੀ ਕਰਦੀ ਹੈ।
ਕਿਸ ਤਰ੍ਹਾਂ ਹੁਣ ਲੱਗ ਰਿਹਾ?
ਹੁਣ ਬਹੁਤ ਵਧੀਆ ਜੀ, ਮਜ਼ਾ ਆ ਰਿਹਾ ਜੀ, ਬਹੁਤ ਵਧੀਆ ਲੱਗਣ ਡਿਆ ਜੀ।
ਮੀਂਹ ਨਾ ਰਿਹਾ?
ਬਹੁਤ ਬਹੁਤ ਆਖੋ ਜੀ, ਜੋ ਉਹਦੀ ਬਾਰਿਸ਼ ਹੋਈ ਉਹਦੇ ਬਾਰਿਸ਼ ਦੇ ਵਿੱਚ ਹੀ ਹੈ ਜੀ, ਅਸੀਂ ਬਾਰਿਸ਼ ਦੇ ਵਿੱਚ ਹੀ।
ਜੀ।
ਵਿਸ਼ਾਲ ਸਿੰਘ ਜੀ।
ਕੀ ਕੰਮ ਕਰਦੇ?
ਚਾਹ ਦਾ ਕੰਮ ਕਰਦੇ ਹਾਂ।
ਤੇ ਕਿਸ ਤਰ੍ਹਾਂ ਗਰਮੀ ਤੇ ਹੁਣ ਮੌਸਮ ਜਿਹੜਾ?
ਨਹੀਂ, ਮੌਸਮ ਬਹੁਤ ਵਧੀਆ ਹੈ ਜੀ ਇਸ ਵੇਲੇ।
ਤੇ ਚਾਹ ਫਿਰ ਵਧੀਆ ਵਿਕਦੀ?
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਗਰਮੀ ਹੁੰਦੀ ਤੇ ਚਾਹ ਦਾ ਕੰਮ ਘਟ ਜਾਂਦਾ ਕਿ ਜਾਂ?
ਘਟ ਜਾਂਦਾ ਜੀ, ਗਰਮੀ ਦੇ ਤੇ ਕੋਈ ਘੱਟ ਦਿੰਦੇ ਲੋਕੀ ਚਾਹ ਦੇ।
ਅੱਛਾ, ਤਾਂ ਹੁਣ
ਹਾਂਜੀ, ਤੇ ਹੁਣ ਲੋਕੀ ਜ਼ਿਆਦਾ ਪੀਂਦੇ ਨੇ, ਠੰਡਾ ਮੌਸਮ ਹੁੰਦਾ ਨਾ, ਫਿਰ ਚਾਹ ਜ਼ਿਆਦਾ ਲੱਗਦੀ ਹੈ।
ਤੇ ਹੁਣ ਖੁਸ਼ੀ ਹੋ ਰਹੀ ਹੈ?
ਹਾਂਜੀ ਹਾਂਜੀ।